ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ, ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਅੱਗੇ ਵੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਮੈਂ।
ਵੀਰ ਜੀ, ਇਹ ਗੱਭਣ ਜੀ।
ਅੱਛਾ ਜੀ।
ਇਹ ਕੋਈ ਦੋ ਚਾਰ ਦਿਨ ਲੈ ਜੂਗੇ ਜੀ।
ਠੀਕ ਹੈ, ਠੀਕ ਹੈ।
ਦੁੱਧ ਜਮਾਂਦਰੂ ਹੀ ਸ਼ੁਰੂ ਤੋਂ ਪਹਿਲੇ ਸੂਏ ਤੋਂ ਮਗਰ ਥਾਂ ਚੱਲ ਜੇ।
ਅੱਛਾ ਜੀ। ਠੀਕ ਹੈ, ਬਹਿਣੀ ਕਿ ਦੂਜਾ?
ਬਹਿਣੀ ਦੇ ਵਾਲੇ ਬੰਦੇ ਦਾ ਦੁੱਧ ਨੇ ਪੰਦਰਾਂ ਚੌਦਾਂ ਕਿਲੋ ਚਵਾਇਆ ਜੀ।
ਠੀਕ ਹੈ, ਲਓ ਜੀ, ਬਹਿਣੀ ਤੋਂ ਦੂਜਾ। ਅੱਛਾ ਜੀ।
ਚੌਦਾਂ ਪੰਦਰਾਂ ਲੀਟਰ ਦੁੱਧ ਚਵਾਇਆ ਜੀ। ਆ ਸਾਹਮਣੇ ਢਿੱਲਾ ਢੁੱਲਾ ਇਹ ਆ ਸਾਰੀਆਂ ਭਰੀਆਂ ਵੇਖੋ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਐਚ ਐਫ ਗਾਂ ਵਰਗਾ ਬਣਾ ਜੂਗੀ ਤੇ ਜਮਾਂਦਰੂ ਜਿਹੜੀ ਤਿਲ ਆ, ਬਹਿਣੀ ਤੋਂ ਦੂਜਾ ਸਾਈਡ ਜਿਹੜਾ।
ਆ ਗਾੜੀ ਲਿਆਓ, ਵੇਖੋ ਜੀ, ਗਾੜੀ ਮਾਰਦੇ ਆ ਗੋਇਆ ਜੀ। ਉਧਰ ਦੀ ਮੱਝ ਆਮ ਨਾ ਮੱਝ ਕੋ ਸਮਝੇ, ਦੇਸੀ ਸਮਝੇ ਨਾ, ਵੇਖੋ ਸਹੀ ਅਗਲੇ ਬਣੇ।
ਇਹ ਸੂਆ ਕਿੰਨਵਾਂ ਸੂਗੀ ਤੁਹਾਡੇ ਹਿਸਾਬ ਨਾਲ?
ਸੂਆ ਤੀਜਾ ਸੂਆ ਨੇ।
ਠੀਕ। ਲਓ, ਸੂਆ ਤੀਸਰਾ ਸੂਗੀ, ਜੈਡ ਬਲੈਕ ਆ ਗਈ ਆ।
ਉਹਦੇ ਕਿਤੇ ਸਾਪਾ ਤੇ ਆਉਣਾ ਨਾ
ਤੇ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਆਵੇ ਤੁਹਾਨੂੰ ਦਿਖਾਉਂਦੇ ਲੱਗ।
ਭਾਜੀ, ਜਿਹੜਾ ਲੈ ਗਿਆ ਨਾ ਮੱਝ, ਜਿੰਨੇ ਦੀ ਆਪਾਂ ਦੇ ਦੇਣੀ ਨਾ, ਸਾਰਾ ਸੂਆ ਚੋ ਕੇ ਸਿਆਰ ਰੀਹ ਦਾ ਕੋਈ ਡੇਢ ਲੱਖ ਦਾ ਦੁੱਧ ਹੋ ਗਏ, ਫੇਰ ਇਹਨੇ ਵੇਚਣੀ ਕਿਨੇ।
ਹਾਂਜੀ। ਅੱਛਾ ਜੀ। ਹਾਂਜੀ। ਲਓ ਜੀ, ਫੇਰ ਫ੍ਰੀ ਹੋ ਜਾਣਾ ਨੇ ਨਾ।
ਹਾਂ, ਉਹ ਲੱਖ ਸਵਾ ਲੱਖ ਦਾ ਦੁੱਧ ਚੋ ਕੇ ਨਾ ਫੇਰ ਇਹਨੇ ਦੀ ਆ ਮਹੀਨੇ ਦਾ ਦਸ ਹਜ਼ਾਰ ਦਾ ਦੇਈ ਜਾਵੇ ਨਾ, ਤੇ ਵਾਧੂ ਦੁੱਧ ਕਰਮਾ ਦੇ ਦੂਗੀ।
ਹਾਂਜੀ ਹਾਂਜੀ। ਠੀਕ। ਨਹੀਂ, ਵੱਧ ਦੇ ਦਿੰਦੀਆਂ ਹੋਈਆਂ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਬਹੁਤ ਹੁੰਦਾ ਵਾ।
ਹਾਂ ਨਾ
ਬਾਕੀ ਕੱਦ ਕਾਠ ਜਿਹੜਾ ਚੰਗਾ ਗਿਆ ਤੇ ਆਹ ਵਾਲੀਆਂ ਨਿਸ਼ਾਨੀਆਂ ਜਿਹੜੇ ਸਾਰੇ ਭਰਾਵਾਂ ਨੂੰ ਪਤਾ ਵਾ ਵੀ ਆਹ ਜਿਹੜੀਆਂ ਨਿਸ਼ਾਨੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ।
ਪੰਦਰਾਂ ਚੌਦਾਂ ਇਹ ਨਾ ਚੌਦਾਂ ਕਿਲੋ ਭਾਈ ਲੀਟਰ ਦੁੱਧ ਆ ਉਹਦੇ ਭਾਈ, ਰਹਿੰਦੀ ਲਿੱਸੀ ਏ ਰਹਿੰਦੀ।
ਅੱਛਾ ਜੀ।
ਇੱਧਰ ਇੱਧਰ ਦੇਖੋ ਭਾਜੀ, ਮੈਂ ਨਾ ਇਹ ਆ ਵੀ ਚਮੜੀ ਦੇਖੋ, ਪਤਲਾ ਚਾ
ਕਾਗਜ਼ ਹੀ ਆ ਗਏ। ਠੀਕ ਆ। ਲਓ ਜੀ, ਪਤਲਾ ਚੰਮ ਐਨ ਕਾਗਜ਼ੀ ਹਿਸਾਬ ਨਾਲ ਤੇ ਦੁੱਧ ਚੌਦਾਂ।
ਤੇ ਸਿੰਗਲ ਹੀ ਜਿਹਦੇ ਦੁੱਧ ਪਾਈ ਉਹਦੇ ਰਹਿੰਦੀ ਇਦਾਂ ਕਾਲੀ ਜੀ ਆ, ਪਰ ਦੁੱਧ ਪਤਾ ਨੀ ਕਿੱਥੋਂ ਕੱਢੀ ਜਾਂਦੀ ਹੈ।
ਅੱਛਾ ਜੀ। ਠੀਕ ਆ, ਠੀਕ ਆ।
ਆਹ ਲੋ ਸਾਰਾ ਜਾਵੜਾ ਤਿੰਨਾਂ ਥਾਂ ਦੀ ਭਾਜੀ, ਲਿਖਤੀ ਰੂਪ ਚ ਲਿਖ ਕੇ ਤਿੰਨਾਂ ਥਾਂ ਦੀ ਮੇਰੀ ਗਰੰਟੀ ਆ।
ਲਓ ਜੀ, ਚੱਡਾ ਜਿਹੜਾ ਸਾਰਾ ਹੀ ਕਵਰ। ਅੱਛਾ ਜੀ। ਹਾਂਜੀ। ਅੱਛਾ ਜੀ।
ਕਰਬਾ ਜਿਹੜੀਆਂ ਆਪਣੀ ਗੱਲਾਂ ਹੁੰਦੀਆਂ ਸੱਚੀਆਂ ਹੁੰਦੀਆਂ, ਹਜੇ ਤੱਕ ਤੁਸੀਂ ਆਦੋ ਸੋਨੂੰ ਵੀਰ ਤਾਂ ਲਿਆ ਲਾਮਾ ਆ ਕਰਮਾ ਦੇ।
ਨਾ ਜੀ ਨਾ, ਕੋਈ ਲਾਮਾ ਨਹੀਂ ਆਇਆ ਵੀਰ ਜੀ।
ਆਪਾਂ ਗੱਲਾਂ ਸਿੱਧੀਆਂ ਕਰਦੇ ਭਾਜੀ, ਵੱਡੀ ਮੈਂ ਦੁੱਧ ਵਾਲੀ ਮੱਝ ਆਮ ਨਾ ਸਮਝੀ।
ਹਾਂਜੀ ਹਾਂਜੀ। ਇਹਦੇ ਵਿੱਚ ਵਾਧਾ ਵਾ ਬਿਲਕੁਲ। ਤੇ ਮੁੱਲ ਇਹਦਾ ਭਾਜੀ ਫਿਰ ਕਿੰਨਾ ਕਰ ਦੇਣਾ?
ਮੁੱਲ ਵੀਰ ਜੀ ਦੇ ਦਈਏ ਪੈਂਹਠ ਦੀ। ਆਹ ਗਾੜੀ ਮਾਰੋ ਬਹਾਨਾ, ਵੇਖੋ ਤੁਸੀਂ ਅੱਗੇ ਗੱਲ ਕਰੋ।
ਚੌਦਾਂ ਲੀਟਰ ਵਾਲੀ। ਲਓ ਜੀ, ਚੌਦਾਂ ਲੀਟਰ ਵਾਲੀ ਪੈਂਹਠ ਦੀ ਆ, ਪਰ ਪੈਂਹਠ ਦੀ ਨਹੀਂ, ਆਪਾਂ ਹੋਰ ਘੱਟ ਕਰਾਵਾਂਗੇ। ਤੇ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ।
ਪਰ ਭਾਜੀ ਜੇ ਤੇ ਲੈ ਗਏ ਕਿਤੇ ਪੰਜ ਸੱਤ ਦਿਨ, ਮੈਂ ਉਹ ਤੁਰਿਆ ਨਹੀਂ ਜਾਂਦਾ, ਛੱਡਾ ਲੈ ਗਿਆ ਉਹਨੇ ਖਲੋਣ ਮੈਂ ਤੋਂ ਤੰਗ ਹੋ ਜਾਂਦੀ ਜੇ।
ਹਾਂਜੀ। ਅੱਛਾ ਜੀ।
ਆਹ ਵੇਖੋ, ਇੱਧਰ ਮਾਰੋ ਇੱਧਰ ਵੀ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ। ਚੱਡਾ ਜਿਹੜਾ ਚੰਗਾ ਆ ਗਿਆ, ਮਿਲਕ ਵੈਨ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ।
ਆਹ ਵੇਖੋ, ਆਮ ਨਹੀਂ ਭਾਜੀ ਮੱਝ ਹੈਗੀ ਇੱਧਰ ਦੀ, ਉੱਧਰ ਦੀ ਮੱਝ ਆ।
ਜੈਡ ਬਲੈਕ ਪਿਓਰ ਮੋਰਾ ਨਸਲ ਦੀ ਹੈ, ਪਤਲੇ ਚੰਮ ਵਾਲੀ।
ਵੇਖੋ ਫੇਰ ਜਰਾ ਠੰਡੀ ਧੀਰੀ ਵੇਖੋ। ਆਹ ਆਹ
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਤੇ ਦੰਦ ਦੁੰਦ ਵੀ ਕਾਇਮ ਆ।
ਆਹ
ਮੁੱਲ ਭਾਜੀ ਇਹਦਾ ਫਿਰ ਹੋਰ ਕਰ ਦਈਏ ਘੱਟ।
ਮੁੱਲ ਮੁੱਲ ਭਾਜੀ ਹਾਂ ਨਾ ਹੀ ਤਰੇਹਠ ਦੀ ਦੇ ਦਈਏ।
ਹਾਂਜੀ ਹਾਂਜੀ। ਇੱਕ ਹੋਰ।
ਬਾਹਰ ਦੀ ਦੇ ਦਈਏ
ਕਰ ਦਈਏ ਫਿਰ ਪੂਰੇ ਦੇ।
ਸੱਠ ਹਜ਼ਾਰ ਦੀ ਭਾਜੀ, ਪੂਰੇ ਦਵਾਂਗੇ।
ਅੱਛਾ ਜੀ।
ਮੇਰਾ ਵੀ ਉਹੀ ਫੋਨ ਲਾਵੇ ਜਿਹਨੇ ਦੋ ਚਾਰ ਸੌ ਮਾਤਰਾ ਕਰਾਉਣਾ ਵਾ, ਕੋਈ ਹਜ਼ਾਰਾਂ ਦੀਆਂ ਗੱਲਾਂ ਨਹੀਂ।
ਅੱਛਾ ਜੀ।
ਗਾਹ ਭਾਜੀ ਸਿਆਲ ਆਉਣ ਡਿਆ, ਸਾਰਾ ਸਿਆਲ ਚੋਗੇ ਨਾ ਤੇ ਜਿੰਨੇ ਰੁਪਈਆ ਦੀ ਮਰਜ਼ੀ।
ਹਾਂਜੀ ਹਾਂਜੀ।
ਫਿਰ ਫਿਰ ਮੈਂ ਜ਼ਿਆਦਾ ਨਹੀਂ ਕਹਿੰਦਾ, ਪੰਤਾਲੀ ਹਜ਼ਾਰ ਦੀ ਮੈਨੂੰ ਫਿਰ ਜਦੋਂ ਮਰਜ਼ੀ ਦੇ ਦੇ।
ਹਾਂਜੀ। ਠੀਕ ਆ, ਠੀਕ ਆ, ਠੀਕ ਆ।
ਸਾਰਾ ਸਿਆਲ ਚੋਗੇ ਰੀਹ ਨਾ, ਪੰਤਾਲੀ ਹਜ਼ਾਰ ਦੀ ਮੈਨੂੰ ਕਿਸੇ ਫੋਨ ਲੱਗ
ਅੱਛਾ ਜੀ। ਨਹੀਂ ਨਹੀਂ, ਕੋਈ ਚੰਗੀ ਸਾਂਭ ਲਾਈ ਤਾਂ ਦੁੱਧ ਚੰਗਾ ਕੱਢਦੀ ਆ। ਚਲ ਮਾਤਾ ਬੜਾ ਜ਼ਿਆਦਾ ਹੁੰਦਾ ਦੁੱਧ।
ਭਾਜੀ ਦੁੱਧ ਚੌਦਾਂ ਪੰਦਰਾਂ ਕਿਲੋ, ਜੇ ਕਿਸੇ ਘਰ ਗਾਂ ਸਿਆਲ ਚ ਬਣ ਵੀ ਜਾਵੇ, ਤੋਕੜ ਗੱਬੜ ਮੈਨੂੰ ਫਿਰ ਪਚਵੰਜਾ ਦੀ ਭੇਜ ਦੇ ਭਾਵੇਂ।
ਹਾਂਜੀ। ਠੀਕ ਆ, ਠੀਕ ਆ। ਲਓ ਜੀ, ਵੀਡੀਓ ਸਾਂਭ ਕੇ ਰੱਖ ਲਿਓ ਤੇ ਦੁੱਧ ਤੇਰਾਂ ਚੌਦਾਂ ਲੀਟਰ ਵਾਲੀ ਆ।
ਹਾਂ, ਸਾਰਾ ਸਿਆਲ ਚੋਗੇ ਨਾ ਵੀ ਬੜੇ ਦੁੱਧ ਭਾਵੇਂ ਹੋਵੇ ਨਾ ਹੋਵੇ, ਪੰਤਾਲੀ ਹਜ਼ਾਰ ਦੀ ਹੁੰਦੇ ਭਾਈ, ਵਜਨ ਵੀ ਇੰਨੇ ਦੀ ਮੁੜ ਕੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਦੂਜੇ ਨੰਬਰ ਤੇ ਸੂਈ ਨੂੰ ਅੱਜ ਨੂੰ ਕੋਈ ਪੰਜ ਛੇ ਦਿਨ ਹੋ ਗਏ ਜੀ, ਦਸ ਦਿਨ ਹੀ ਲਾਓ।
ਭਾਈ ਦੂਜੇ ਨੰਬਰ ਤੇ ਕਿੱਦਾਂ ਦੀ ਝੋਟੀ? ਅੱਛਾ ਜੀ। ਠੀਕ ਆ। ਦੁੱਧ?
ਦੁੱਧ ਕੋ ਵਿੱਚ ਹੀ ਹੋਊਗਾ ਲੀਟਰ ਸੱਤ ਕਿਲੋ ਹੋਊਗਾ ਜੀ।
ਲਓ ਜੀ, ਦੁੱਧ ਸੱਤ ਲੀਟਰ ਆ ਇਹਦੇ ਕੋਲ, ਸੂਈ ਨੂੰ ਦਸ ਦਿਨ ਦੇ ਆਸ-ਪਾਸ ਤੁਸੀਂ ਮੰਨ ਲਓ ਵੀ ਹੋ ਗਿਆ ਟਾਈਮ।
ਹਾਂ, ਕੱਟੀ ਮਗਰ ਜੀ, ਕੱਟੀ ਮੇਰੇ ਹਾਲ ਮਗਰ
ਕੱਟੀ ਮਗਰ? ਠੀਕ ਹੈ, ਜੋ ਵੀ ਵੇਖ ਲੈਨੇ ਕੱਟੀ ਆ ਕਿ ਕੱਟਾ ਵਾ। ਬਾਕੀ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ, ਇਹ ਵੀ ਜੈਡ ਬਲੈਕ ਆ ਗਈ ਕਰਮ ਵਾਲੀ।
ਆਏ ਹਾਂ,
ਕੱਟੀ।
ਕੱਟੀ ਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ।
ਇਹਦੀ ਭਾਜੀ ਉਨੀ ਗਾਰ ਤੇ ਉਨੀ ਪਛਾੜ ਇੱਕੋ ਜਿਹੀ ਸਭ ਕੁਝ।
ਅੱਛਾ ਜੀ। ਠੀਕ ਹੈ।
ਹਾਂ, ਗਾਰ ਥੋੜ ਗਾਰ ਚ ਮਾਸਾ ਦੁੱਧ ਵਾਧੀ ਹੋਊ।
ਲਓ ਜੀ, ਉਨੀ ਗਾੜ ਤੇ ਉਨੀ ਪਛਾੜ ਜਿਹਦੀ। ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਕੱਦ ਕੁੱਦ ਜਿਹੜਾ ਚੰਗਾ ਤੇ ਸਿੰਗਲ ਹੱਡੀ ਆ ਗਈ ਆ। ਤੇ ਦੁੱਧ ਮੌਕੇ ਤੇ ਜਿਹੜਾ ਸੱਤ ਲੀਟਰ ਆ, ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕਰ ਜੂ ਭਾਜੀ?
ਦੁੱਧ ਭਾਈ ਚਲੋ ਸੱਤ ਕਿਲੋ ਹੈਗਾ ਵਾ, ਮਾਸਾ ਸੱਤਾਂ ਤੋਂ ਘੱਟ ਵੀ ਸਕਦਾ। ਮੇਰੀ ਮੈਂ ਵੱਧ ਨਹੀਂ ਚੀਜ਼ ਦਾ, ਮੈਂ ਘੱਟ ਹੀ ਜਾਂਦਾ ਵਾ, ਘੱਟ ਵੀ ਸਕਦਾ ਕਿ ਸੌ ਦੋ ਸੌ ਗ੍ਰਾਮ।
ਅੱਛਾ ਜੀ। ਠੀਕ ਹੈ, ਠੀਕ ਹੈ।
ਪਰ ਸੇਵਾ ਆ ਗਈ, ਬੰਨ ਛੱਡ ਖਾ ਗਈ, ਮੈਰੇ ਮੁੜ ਤੇ ਆ ਗਈ ਨਾ ਮੱਝ, ਦੁੱਧ ਅੱਠ ਕਿਲੋ ਭਰੀ ਹੋਊ, ਜੋ ਜ਼ਿਆਦਾ ਨਹੀਂ ਪਾਉਂਦੇ।
ਹਾਂਜੀ। ਠੀਕ ਹੈ, ਠੀਕ ਆ। ਤੇ ਮੁੱਲ ਭਾਜੀ ਇਹਦਾ ਵੀ ਫਿਰ?
ਮੁੱਲ ਆ ਨਹੀਂ ਦੇ ਦਈਏ ਸੱਠ ਦੀ।
ਇਹ ਵੀ ਛੱਡ ਦੀ, ਦੋ ਛੱਡ ਦੀ ਚੋਂ
ਹਾਂ, ਇਹ ਭਾਜੀ ਪੂਰੇ ਪੰਜਾਹ ਸੱਤ ਹਜ਼ਾਰ ਦੇਵਾਂਗੇ।
ਸਤਵੰਜਾ ਦੀ।
ਹਾਂ
ਲਓ ਜੀ, ਪੰਜਾਹ ਤੇ ਸੱਤ ਦੀ ਬਾਈ ਕਹਿੰਦਾ ਦੇ ਦਿਆਂਗੇ, ਸਤਵੰਜਾ ਹਜ਼ਾਰ ਦੀ ਸੱਜਰ ਸੂਈ। ਤੇ ਚਲੋ ਕੋਈ।
ਹਾਂ, ਮਾਨ ਮੁੱਲ ਵੇਖ ਲਓ ਤੇ ਕੋਈ ਪਚਵੰਜਾ ਛਪੰਜਾ ਵਾਲਾ ਭਾਈ ਮੈਨੂੰ ਮੈਂ ਬਾਰ ਬਾਰ ਇੱਕੋ ਗੱਲ ਨਾ ਕੋਈ ਫੋਨ ਲਾਵੇ ਨਾ ਦਿੱਤਾ ਕਿਉਂ, ਮੱਝਾਂ ਆ ਕੋਈ ਬੱਕਰੀ ਦੇ ਨਹੀਂ ਆ।
ਅੱਛਾ ਜੀ। ਬਿਲਕੁਲ ਬਿਲਕੁਲ ਜੀ।
ਇਹ ਵੀ ਮੱਝਾਂ ਦੇ ਮੁੱਲ ਕੋਈ ਪਚਵੰਜਾ ਪੰਜਾਹ ਪਚਵੰਜਾ ਕਿਹੜੀ ਚੀਜ਼ ਆਉਂਦੀ ਵੇਖੋ, ਆਹ ਵੇਖੋ।
ਬਿਲਕੁਲ ਬਿਲਕੁਲ ਜੀ, ਸਤਵੰਜਾ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ ਆ।
ਹਾਂ, ਛੋਟੇ ਛੋਟੇ ਮੁੱਲ, ਚੁਆਈ ਇੱਕ ਨੰਬਰ ਦੀ ਲੱਗੀ ਆ।
ਅੱਛਾ ਜੀ।
ਬਾਕੀ ਨਵੀਆਂ ਮੱਝਾਂ ਸਾਰੇ ਜਗ੍ਹਾ ਇਹਦਾ ਭਾਈ ਕੁਝ ਨਹੀਂ ਹੁੰਦਾ, ਸਾਰਾ ਸੂਆ ਚੋ ਕੇ ਕੋਈ ਚਾਲੀ ਪੰਤਾਲੀ ਹਜ਼ਾਰ ਦੇ ਫੰਡਰ ਵੀ ਹੈਗੀਆਂ ਮੱਝਾਂ।
ਕੁਝ ਨਹੀਂ ਆਉਂਦਾ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਇਹ ਨਵੀਂ ਆ ਝੋਟੀ, ਚਲੋ ਚਾਰ ਸੌ ਦੇਊਗੀ।
ਹਾਂ, ਨਹੀਂ ਗੱਲ ਆਪਾਂ ਕਰਦੇ ਉਹਦਾ ਬੜਾ ਮੱਝ ਮਾੜੀ ਜਿਹੀ ਵੇਖੋ ਤੇ ਦਸ ਦਿਨ ਲੱਗ ਜਾਣ ਨੇ ਰੋਜ਼ ਦੁੱਧ ਸੱਤ ਅੱਠ ਸੌ ਚੋਣਾ, ਉਹਨੂੰ ਕੀ ਮਾੜਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਤੇ ਭਾਜੀ ਫਿਰ ਆਹ ਨੀਲੇ ਨੀਲੀ ਰਾਵੀ ਆ ਗਈ ਹੈ ਨਾ?
ਤੀਸਰੇ ਨੰਬਰ ਤੇ ਉਹ ਬੱਚਾ ਜੀ ਵੱਡਾ ਲਾ ਲਓ, ਦੋ ਦਾ ਲਾਏ, ਢਾਈਆਂ ਲਾ ਲਏ, ਤਿੰਨਾਂ ਦਾ ਲਾਏ, ਠੀਕ ਨੀ ਗੱਲ?
ਠੀਕ ਹੈ ਜੀ, ਉੱਚੇ ਬੱਚੇ ਵਾਲੀ ਆ ਗਈ। ਠੀਕ ਹੈ, ਠੀਕ ਆ। ਆਹ ਵਾਲਾ ਜਵਾਕ ਜੇ ਇਹਦੇ ਪਿੱਛੇ ਕੋਈ ਦੋ ਦਾ ਢਾਈ ਦਾ ਲਾ ਲੇ, ਟੇਢੇ ਕੱਟ ਵਾਲੀ ਆ ਗਈ ਜੇ।
ਹਾਂ ਹਾਂ, ਇੱਕੋ ਸੂਆ ਤੀਜਾ ਜੇ, ਇੱਕੋ ਦੁੱਧ ਛੇ ਕਿਲੋ ਜੇ, ਸਾਢੇ ਪੰਜ ਜੇ, ਸਿੱਧੀਆਂ ਗੱਲਾਂ ਜੀ।
ਭਾਜੀ ਇਹ ਕਿੰਨਵਾਂ ਸੂਆ ਸੂਈ? ਅੱਛਾ ਜੀ। ਅੱਛਾ ਜੀ, ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਟੇਢਾ ਕੱਟ ਆ ਗਿਆ ਜੇ।
ਆਪਾਂ ਸੱਤ ਅੱਠ ਕਿਲੋ ਨਹੀਂ ਆਂਦੇ ਭਾਈ।
ਦੁੱਧ ਪੰਜ ਹੋ ਜੇ, ਛੇ ਹੋ ਜੇ, ਇੱਥੇ ਕੁ ਤੱਕ ਵੀਰ ਕਹਿੰਦਾ ਕਿ ਹੈਗਾ ਵਾ।
ਹਾਂ,
ਤੇ ਸੂਆ ਤੀਸਰਾ ਸੂਈ ਆ। ਤੇ ਗਾਂ ਵੀਰ ਜੀ?
ਇਹ ਭਾਈ ਆ ਕਿਸੇ ਨੂੰ ਮਾੜਾ ਜਗ੍ਹਾ ਕਹਿਣਾ ਮਾੜੀ ਗੱਲ ਮੁੜ ਭਾਈ, ਉਹ ਸੱਤ ਅੱਠ ਕਿਲੋ ਨਹੀਂ ਆਂਦੇ, ਇੰਨਾ ਉਹਨਾਂ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਾਫ। ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਇਹਦਾ ਉਹਦਾ ਕੱਟਾ ਖੁੱਲਾ ਰਿਹਾ ਸਵੇਰੇ ਹੁਣ ਕੱਟਾ ਚੁੱਕ ਚੁੱਕਦਾ ਰਿਹਾ ਉਹ
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਤਰੀਕ ਦੇ ਅੱਜ।
ਹਾਂਜੀ, ਲਓ ਜੀ, ਚੈੱਕ ਕਰ ਸਕਦੇ ਲਾਗੇ ਤੋਂ ਵੀ ਤੁਸੀਂ ਥਣਾਂ ਦਾ ਸਾਈਜ਼ ਗਿਆ ਜਿਹੜਾ।
ਤੇ ਵੀਰਵਾਰ ਜੇ, ਛੇ ਤਰੀਕ ਦਾ ਵੀਰਵਾਰ ਤੇ ਅਗਰ ਸਵੇਰੇ ਕੱਟਾ ਆਏ ਤੇ ਬਹੁਤ ਚੁੰਗਾ ਡਿਆ ਫਿਰੇ ਉਹ।
ਠੀਕ ਹੈ, ਠੀਕ ਹੈ ਜੀ, ਦਿਨ ਵੀਰਵਾਰ। ਅੱਛਾ ਜੀ, ਠੀਕ ਹੈ ਜੀ।
ਹਾਂ, ਕੱਟਾ ਚੁੰਗਾ।
ਇਹਦਾ ਵੀਰ ਜੀ ਮੁੱਲ ਫਿਰ?
ਇਹ ਭਾਈ ਹਾਂ ਨਾ ਹੀ ਪੰਜਾਹ ਹੀ ਦੇ ਦਈਏ।
ਹਾਂਜੀ, ਪੰਜਾਹ ਦੀ ਕਰ ਦਈਏ ਹੋਰ।
ਹਾਂ, ਅੜਤਾਲੀ ਦੇ ਦਈਏ, ਸੰਤਾਲੀ ਦੇ ਦਈਏ,
ਹੋਰ ਹਜ਼ਾਰ, ਫਿਰ ਇੱਕ ਹੋਰ ਛਿਆਲੀ।
ਪੂਰੇ ਛਿਆਲੀ ਹਜ਼ਾਰ ਦੀ ਭਾਜੀ ਦਵਾਂਗੇ ਤੋਂ ਸਿਰਫ ਪੰਤਾਲੀ ਹਜ਼ਾਰ ਮੈਨੂੰ ਫੋਨ ਕੋਈ ਨਾ ਹੀ ਕਰੇ।
ਲਓ ਜੀ, ਛਿਆਲੀ ਹਜ਼ਾਰ ਦੀ ਨੀਲੀ ਰਾਵੀ ਜੇ।
ਮੇਰੀਆਂ ਗੱਲਾਂ ਭਾਜੀ ਸਿੱਧੀਆਂ ਹੁੰਦੀਆਂ, ਐਵੇਂ ਕੋਈ ਮੇਰਾ ਵੀਰ ਭਰਾ ਚਾਲੀ ਹਜ਼ਾਰ ਦੀ, ਬਤਾਲੀ ਹਜ਼ਾਰ ਦੀ ਫੰਡਰ ਜੇ ਕੋ ਮੁੱਲ ਵਾਲੇ ਤੇ ਚਵਾ ਦਾ ਕਹੇ ਨਾ ਕਿ ਮੁੱਲ ਛੋਟਾ ਪਾਇਆ ਵਾ, ਇਹਦਾ ਕੋਈ ਭੂਰ ਮਾਰੇ, ਛੱਟਾ ਮਾਰੇ, ਥਣ ਘਰ ਬਾਹਰ ਹੋਵੇ ਤੇ ਮੇਰੇ ਘਰ ਲੱਦ ਕੇ ਲਿਆਵੇ, ਦੁੱਧ ਪਾ ਦੀ ਪਾ ਦਾ ਫਰਕ ਪੈ ਜਾਊ, ਉਹਦੀ ਮੈਂ ਸੌਣ ਦਿੰਦਾ।
ਬਿਲਕੁਲ ਬਿਲਕੁਲ ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇਰੇ ਘਰ ਜਿਗਰ ਤੇਰੇ ਘਰ ਤਾਂ ਵੀ ਬਣਾ
ਫੇਸ ਤੁਸੀਂ ਚੈੱਕ ਕਰ ਸਕਦੇ, ਟੇਢਾ ਕੱਟ ਆ ਗਿਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ ਤੇ ਰੇਟ ਬਾਈ ਨੇ ਧਾਕੜ ਪਾਉਣੇ ਹੁੰਦੇ ਆ ਹਰ ਵੀਡੀਓ ਦੇ ਵਿੱਚ।
ਬਾਕੀ ਰੇਟ ਤੁਹਾਨੂੰ ਪਤਾ ਆਪਣੇ ਰੇਟ ਭਾਈ ਛੋਟੇ ਛੋਟੇ ਹੁੰਦੇ ਆ, ਆਪਾਂ ਰੇਟ ਇਹ ਨਹੀਂ ਵੱਡੇ ਵੱਡੇ ਰੇਟ ਪਾਉਣੇ, ਤੁਹਾਨੂੰ ਪਤਾ ਰੇਟ ਆਪਣੇ ਛੋਟੇ ਆ।
ਹਾਂਜੀ ਬਿਲਕੁਲ
ਬਸ ਮੇਰਾ ਵੀਰ ਉਹੀ ਫੋਨ ਲਾਵੇ ਜਿਹਨੇ ਛਿਆਲੀ ਹਜ਼ਾਰ ਤੋਂ ਸੌ ਛੋੜ ਹੀ ਕਰਾਉਣੀ ਆ, ਦੂਜਾ ਬੰਦਾ ਫੋਨ ਨਾ ਕਰੇ।
ਬਿਲਕੁਲ ਬਿਲਕੁਲ ਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਹ ਜਿਹਨੇ ਬਸ ਲੈਣੀ ਆ ਬਸ ਉਹੀ ਫੋਨ ਕਰੇ ਮੇਰਾ ਭਰਾ, ਡੰਗਰਾਂ ਬਾਰੇ ਆਪਾਂ ਉਹੀ ਗੱਲ ਕਰਦੇ ਆ
ਨਹੀਂ ਨਹੀਂ, ਬਿਲਕੁਲ ਬਿਲਕੁਲ। ਸੱਜਰ ਸੂਈ ਆ, ਇੰਨੇ ਦਾ ਕੀ ਆਉਂਦਾ ਸਤਵੰਜਾ ਹਜ਼ਾਰ ਦਾ।
ਬਸ। ਇਹ ਭਾਈ ਇਹ ਸੌ ਤੋਂ ਛੋੜ ਵਾਲਾ ਕੰਮ ਹੋਣਾ ਵਾ, ਕੋਈ ਇਹ ਨਹੀਂ ਗਿਆਨੇ ਵਾਲਾ ਕੰਮ ਆ, ਕੋਈ ਚਾਲੀ ਪੰਤਾਲੀ ਦਾ ਮੈਨੂੰ ਫੋਨ ਕਰੇ ਨਾ, ਭਾਵੇਂ ਵਿਕਣ ਤੇ ਭਾਵੇਂ ਨਾ ਵਿਕਣ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ, ਅੱਛਾ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਸਾਈ ਮੇਰਾ ਵੀ ਉਹ ਪਾਵੇ ਜਿਹਨੇ ਡੰਗਰ ਲੈਣੇ ਆ। ਭਾਈ ਸਾਈ ਪਾ ਕੇ ਹਜ਼ਾਰ ਭਾਜੀ ਛੱਡ ਜੋ, ਲੈ ਜਾਓ, ਉਹ ਕੰਮ ਨਾ ਮੇਰੇ ਕਰੇ ਕੋਈ।
ਠੀਕ ਹੈ, ਠੀਕ ਹੈ ਜੀ। ਲਓ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।